ਬੀਤੇ ਕੱਲ ਸਿੱਖਿਆ ਕ੍ਰਾਂਤੀ ਸਮਾਰੋਹ ਦੀਆਂ ਪਖਾਨਿਆਂ ਦੀ ਹੋਈ ਮੁਰੰਮਤ ਅਤੇ ਇਸ ਮੁਰੰਮਤ ਦੇ ਹੋਏ ਉਦਘਾਟਨ ਅਤੇ ਉਦਘਾਟਨ ਸਮਾਰੋਹ ਵਿੱਚ ਹੀ ਸਿੱਖਿਆ ਮੰਤਰੀ ਸਾਹਿਬ ਦੀ ਲੱਗੀ ਤਸਵੀਰ ਅਤੇ ਪੱਥਰ ਤੇ ਲਿਖਿਆ ਉਹਨਾਂ ਦਾ ਨਾਂ ਵਿਖਾਇਆ ਸੀ। ਅੱਜ ਆਪ ਸਿੱਖਿਆ ਮੰਤਰੀ ਸਾਹਿਬ ਦਾ ਤੁਹਾਨੂੰ ਬਿਆਨ ਸੁਣਾਉਂਦੇ ਹਾਂ, ਜੋ ਬਾਹਲੇ ਗੁੱਸੇ ਵਿੱਚ ਨਜ਼ਰ ਆ ਰਹੇ ਨੇ।
ਅੱਜ 3 ਸਾਲ ਬਾਅਦ ਤੁਹਾਨੂੰ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਪੰਜਾਬ ਦੇ ਹਰ ਸਕੂਲ 'ਚ ਅੱਜ ਚਾਰ ਦੀਵਾਰੀ ਹੈ। ਪੰਜਾਬ ਦੇ ਹਰ ਸਕੂਲ 'ਚ ਕੁਝ 50-100 ਸਕੂਲ ਰਹਿੰਦੇ ਆ ਜਿੱਥੇ ਕੋਈ ਜ਼ਮੀਨੀ ਵਿਵਾਦ ਹੈ, ਪੰਚਾਇਤ ਨਾਲ, ਕੋਈ ਗੁਆਂਢ ਨਾਲ ਕੋਈ ਕੇਸ ਚੱਲਦਾ। ਹਰ ਸਕੂਲ 'ਚ ਬਾਥਰੂਮ ਬਣ ਗਿਆ, ਕੋਈ ਬੱਚਾ ਜ਼ਮੀਨ ਤੇ ਨਹੀਂ ਬੈਠਦਾ, ਹਰ ਸਕੂਲ 'ਚ ਪੀਣ ਵਾਲਾ ਪਾਣੀ ਹੈ। ਇਹ ਕਰਕੇ ਦਿਖਾਇਆ, ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ। 12,000 ਸਕੂਲਾਂ ਦੇ ਵਿੱਚ ਇਹ ਉਦਘਾਟਨ ਚੱਲ ਰਹੇ ਨੇ। 2 ਦਿਨ ਤੋਂ ਇਹਨਾਂ ਨੂੰ ਅੱਗ ਲੱਗੀ ਹੋਈ ਹੈ, ਤਕਲੀਫ ਮਚੀ ਹੋਈ ਹੈ। ਕਹਿੰਦੇ ਆ ਕਿ ਜੀ ਆਏ ਜੀ ਸਕੂਲਾਂ ਦੇ ਵਿੱਚ ਬਾਥਰੂਮਾਂ ਦੇ ਉਦਘਾਟਨ ਰੱਖ ਲਏ। ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ।
ਸਿੱਖਿਆ ਮੰਤਰੀ ਸਾਹਿਬ, ਜੇਕਰ ਵਾਕਈ ਇਹ ਪਖਾਨੇ ਬਣਾਉਣਾ ਜਾਂ ਉਹਨਾਂ ਦੀ ਮੁਰੰਮਤ ਕਰਵਾਉਣਾ, ਸਕੂਲਾਂ ਦੀ ਚਾਰ ਦੀਵਾਰੀ ਬਣਾਉਣਾ ਤੇ ਫਿਰ ਇਸ ਸਭ ਦਾ ਉਦਘਾਟਨ ਕਰਨਾ ਸਿੱਖਿਆ ਕ੍ਰਾਂਤੀ ਹੈ, ਤਾਂ ਫਿਰ ਇਸ ਕ੍ਰਾਂਤੀਕਾਰੀ ਫੈਸਲੇ ਨੂੰ ਵਾਪਸ ਕਿਉਂ ਲਿਆ ਗਿਆ? ਸ਼ਰਮ ਤਾਂ ਸਵਾਲ ਚੁੱਕਣ ਵਾਲਿਆਂ ਨੂੰ ਆਉਣੀ ਹੀ ਸੀ ਨਾ, ਤਾਂ ਕਿਉਂ ਇਹ ਕਹਿਣਾ ਪੈ ਗਿਆ ਕਿ ਭਾਈ ਹੁਣ ਹੋਰ ਪਖਾਨਿਆਂ ਦੇ ਉਦਘਾਟਨ ਸਮਾਗਮ ਨਾ ਕਰਵਾਏ ਜਾਣ? ਦੱਸੋ ਜਨਾਬ, ਕੀ ਸਮਝੀਏ? ਕਿਉਂਕਿ ਸਾਡੇ ਸੂਤਰ ਦੱਸਦੇ ਨੇ ਕਿ ਹੁਣ ਇਹ ਖਾਸ ਆਰਡਰ ਜਾਰੀ ਕੀਤੇ ਗਏ ਨੇ ਕਿ ਪਖਾਨੇ ਬਣਾਉਣ ਜਾਂ ਮੁਰੰਮਤ ਕਰਵਾਉਣ ਵਾਲੇ ਉਦਘਾਟਨ ਹੋਰ ਨਾ ਕੀਤੇ ਜਾਣ, ਪੱਥਰ ਨਾ ਲਾਏ ਜਾਣ। ਜੀ ਹਾਂ, ਸੂਤਰ ਤਾਂ ਇਹੋ ਦਾਅਵਾ ਕਰਦੇ ਨੇ। ਨਾਲ ਹੀ ਮੰਤਰੀ ਸਾਹਿਬ, ਬਰਨਾਲਾ ਦੇ ਪਿੰਡ ਘੁੰਨਸ ਦੇ ਇਹਨਾਂ ਲੋਕਾਂ ਨੂੰ ਵੀ ਜ਼ਰਾ ਇੱਕ ਵਾਰ ਸੁਣ ਲਓ, ਜੋ ਦਾਅਵਾ ਇਹ ਕਰ ਰਹੇ ਨੇ ਕਿ ਇੱਥੇ ਤਾਂ ਪਖਾਨੇ ਪਹਿਲਾਂ ਤੋਂ ਹੀ ਬਣੇ ਹੋਏ ਸਨ, ਤਾਂ ਫਿਰ ਇਹ ਉਦਘਾਟਨ ਤੇ ਕਾਲਾ ਪੱਥਰ ਕਾਹਦਾ?
ਆਹ Washroom ਦੇਖ ਲਓ, ਸਾਰਾ ਪੁਰਾਣਾ ਦਾ ਦੇਖ ਲਓ, ਇਹਦੇ ਚ ਤੁਸੀਂ ਕੋਈ ਚੀਜ਼ ਦੇਖੋ, ਕੋਈ ਨਵੀਂ ਬਣੀ ਹੋਈ ਆ ਇਹਦੇ ਚ?
ਨਵਾਂ ਤਾਂ ਰੰਗ ਨਹੀਂ ਕਰਿਆ ਜੀ, ਰੰਗ ਵੀ ਪੁਰਾਣਾ ਹੀ ਆ ਸਾਰਾ ਜੀ।
ਹਾਂ, ਆਹ ਨਵਾਂ ਦੇਖ ਲਓ, ਇਹ ਚ ਕੀ ਹੋਇਆ ਹੋਇਆ। ਦੇਖ ਲਓ, ਆਹ ਜਿਹੜੀਆਂ ਟਾਇਲਸ ਲੱਗੀਆਂ ਨੇ, ਆਹ ਟਾਇਲਸ ਦੇ ਵਿੱਚ ਥੱਲੇ ਫਰਸ਼ ਵਾਲੀਆਂ ਟਾਇਲਸ ਦੇਖ ਲਓ, ਇਹਦੇ ਵਿੱਚ ਕੁਝ ਹੋਇਆ ਹੋਇਆ ਕੰਮ।
ਸਾਰੇ ਪੁਰਾਣੇ ਆ ਜੀ।
ਇਹਦੀ ਸਫਾਈ ਵੀ ਨਹੀਂ ਕਰੀ ਹੋਈ, ਘੱਟੋ ਘੱਟ ਸਫਾਈ ਵੀ ਕਰ ਦਿੰਦੇ।
ਆਹ ਦੇਖ ਲਓ, ਟਾਇਲਸ ਦੇਖ ਲਓ, ਧੋਤੀਆਂ ਵੀ ਨਹੀਂ ਵੀ ਧੋ ਹੀ ਦਿੰਦੇ।
ਮੰਤਰੀ, ਐਮਐਲਏ ਤਿੰਨ ਬੰਦਿਆਂ ਨੇ ਯਤਨ ਕਰੇ,
ਔਰ ਅੰਦਰ ਜਿਹੜੇ ਤੁਸੀਂ ਪਖਾਨੇ ਵੀ ਦੇਖ ਲਏ, ਉਹਨਾਂ ਦਾ ਕੀ ਹਾਲ ਹੈ?
ਹੋਇਆ ਕੁਛ ਵੀ ਨਹੀਂ।
ਤੇ ਸਿੱਖਿਆ ਕ੍ਰਾਂਤੀ ਕਰਨੀ ਆ ਤਾਂ ਜਿਹੜੇ ਟੀਚਰ ਰੁਲਦੇ ਫਿਰਦੇ ਨੇ ਵਿਚਾਰੇ, ਜਿਨ੍ਹਾਂ ਦੇ ਰੋਜ਼ ਡੰਡੇ ਮਾਰ-ਮਾਰ ਕੇ ਅੰਦਰ ਜੇਲ੍ਹਾਂ 'ਚ ਦੇਤੇ, ਉਹ ਵਿਚਾਰੀਆਂ ਨਾਲ 12-12 ਮਹੀਨੇ ਦੇ ਬੱਚੇ ਆਪਣੇ ਟੀਚਰ ਨਾਲ ਜੇਲ੍ਹਾਂ 'ਚ ਲੈ ਕੇ ਗਏ ਆ, ਉਹਨਾਂ ਨੂੰ ਫਿੱਟ ਕਰੋ, ਜੇ ਉਹਨਾਂ ਨੂੰ ਭਰਤੀ ਕਰੋ।
ਪਿਛਲੀਆਂ ਸਰਕਾਰਾਂ ਆਈਆਂ ਨੇ, ਉਸ ਤੋਂ ਲੈ ਕੇ ਹੁਣ ਤੱਕ ਕੋਈ ਵੀ ਚੇਂਜ ਨਹੀਂ ਆਇਆ। ਸਿੱਖਿਆ ਕ੍ਰਾਂਤੀ ਤਾਂ ਉਸ ਤਰ੍ਹਾਂ ਕਹਿੰਦੇ ਕਿ ਸਿੱਖਿਆ ਦੇ ਪੱਧਰ ਨੂੰ ਉੱਚਾ ਚੱਕਿਆ ਗਿਆ। ਪੈਖਾਨਿਆਂ ਦੇ ਉਦਘਾਟਨ ਕਰਨ ਨਾਲ ਸਿੱਖਿਆ ਦਾ ਪੱਧਰ ਨਹੀਂ ਉੱਚਾ ਹੁੰਦਾ।
ਇੱਥੇ ਇੱਕ ਅੰਦਰਲੀ ਗੱਲ ਤੁਹਾਨੂੰ ਹੋਰ ਦੱਸ ਦਿਆਂ, ਇਹਨਾਂ ਸਮਾਗਮਾਂ ਲਈ ਜਾਰੀ ਕੀਤੀਆਂ ਗਈਆਂ ਹਦਾਇਤਾਂ ਵਿੱਚ ਸਾਫ਼ ਜ਼ਿਕਰ ਹੈ ਕਿ ਪੰਜਵੀਂ ਤੱਕ ਦੇ ਯਾਨੀ ਕਿ ਐਲੀਮੈਂਟਰੀ ਸਕੂਲ ਵਿੱਚ ਸਮਾਗਮ ਕਰਾਉਣ ਲਈ 5000, ਸੈਕੰਡਰੀ ਸਕੂਲ ਲਈ 10,000 ਤੇ ਸੀਨੀਅਰ ਸੈਕੰਡਰੀ ਸਕੂਲ ਲਈ 20,000 ਤੇ ਨੀਂਹ ਪੱਥਰ ਯਾਨੀ ਇਸ ਕਾਲੇ ਰੰਗ ਦੇ ਪੱਥਰ ਲਈ 5000 ਦਾ ਵੱਖਰਾ ਫੰਡ ਰੱਖਿਆ ਗਿਆ ਹੈ। ਹਾਲਾਂਕਿ ਜਿਸ ਪੱਧਰ ਤੇ ਸਮਾਗਮ ਵੇਖਣ ਨੂੰ ਮਿਲੇ ਨੇ, ਲੱਗਦਾ ਨਹੀਂ ਕਿ ਇੰਨੇ ਵਿੱਚ ਕੰਮ ਸਰ ਗਿਆ ਹੋਣਾ। ਖੈਰ, ਇਹੀ ਨਹੀਂ, ਦਾਅਵਾ ਤਾਂ ਇਹ ਵੀ ਹੈ ਕਿ ਨੀਂਹ ਪੱਥਰਾਂ ਲਈ ਸਰਕਾਰ ਵੱਲੋਂ ਹਾਲੇ ਕੋਈ ਫੰਡ ਜਾਰੀ ਨਹੀਂ ਹੋਏ, ਇਸੇ ਕਰਕੇ ਇਹਨਾਂ ਕਾਲੇ ਪੱਥਰਾਂ ਦਾ ਖਰਚਾ ਅਧਿਆਪਕ ਹਾਲੇ ਆਪ ਹੀ ਚੁੱਕ ਰਹੇ ਨੇ। ਇਸ ਤੋਂ ਇਲਾਵਾ ਹਦਾਇਤਾਂ ਵਿੱਚ ਜ਼ਿਕਰ ਹੈ ਕਿ ਕਿਵੇਂ ਸਮਾਗਮ ਤੋਂ ਪਹਿਲਾਂ ਸਕੂਲ ਵਿੱਚ ਹੋਏ ਕੰਮਾਂ ਦੀ ਲਿਸਟ ਬਣਾਈ ਜਾਏ, ਹਰ ਕੰਮ ਲਈ ਵੱਖਰਾ ਬੈਨਰ, ਪੋਸਟਰ ਜਾਂ ਹੋਰਡਿੰਗ ਲਗਾਏ ਜਾਣ, ਸਕੂਲਾਂ ਦੇ ਮੁਖੀ ਬਕਾਇਦਾ ਸਮਾਗਮ ਲਈ ਬੱਚਿਆਂ ਦੇ ਮਾਪਿਆਂ ਨੂੰ ਅਤੇ ਮੋਹਤਬਾਰਾਂ ਨੂੰ ਸੱਦਾ ਭੇਜਿਆ ਜਾਏ, ਸਮਾਗਮ ਵਾਲੇ ਦਿਨ PTM ਰੱਖੀ ਜਾਏ ਅਤੇ ਅਧਿਆਪਕ ਮੁੜ ਸਮਾਗਮ ਤੋਂ ਇੱਕ ਦਿਨ ਪਹਿਲਾਂ ਮਾਪਿਆਂ ਨੂੰ ਸਮਾਗਮ ਬਾਰੇ ਯਾਦ ਵੀ ਕਰਵਾਉਣ ਅਤੇ ਸਮਾਗਮ ਵਾਲੇ ਦਿਨ ਦੇ ਇੰਤਜ਼ਾਮਾਂ ਦੀ ਲਿਸਟ ਤਾਂ ਬਾਹਲੀ ਲੰਬੀ ਹੈ। ਸ਼ਾਇਦ ਹਦਾਇਤਾਂ ਦੇਣ ਵਾਲੇ ਨੇ ਮੁੱਖ ਮੰਤਰੀ ਸਾਹਿਬ ਦਾ ਬਿਆਨ ਨਹੀਂ ਸੁਣਿਆ ਕਿ ਹੁਣ ਅਧਿਆਪਕ ਸਿਰਫ ਪੜ੍ਹਾਈ ਤੇ ਧਿਆਨ ਦੇਣਗੇ। ਇੱਕ ਅੰਗਰੇਜ਼ੀ ਅਖਬਾਰ ਦੀ ਖਬਰ ਦੇ ਮੁਤਾਬਕ 31 ਮਈ ਤੱਕ 12,000 ਸਕੂਲਾਂ ਵਿੱਚ ਕੀਤੇ ਜਾਣ ਵਾਲੇ 2000 ਕਰੋੜ ਦੇ ਛੋਟੇ ਵੱਡੇ ਪ੍ਰੋਜੈਕਟਾਂ ਦੇ ਉਦਘਾਟਨੀ ਸਮਾਗਮਾਂ ਤੇ ਕੁੱਲ 20 ਕਰੋੜ ਰੁਪਏ ਖਰਚੇ ਜਾਣ ਦਾ ਬਜਟ ਰੱਖਿਆ ਗਿਆ ਹੈ, ਜਿਸ ਚੋਂ 12 ਕਰੋੜ ਸਿਰਫ ਮਸ਼ਹੂਰੀ ਲਈ ਉਦਘਾਟਨੀ ਪੱਥਰਾਂ ਅਤੇ ਹੋਰ ਛੋਟੇ ਖਰਚਿਆਂ ਤੇ ਲਾਏ ਜਾਣਗੇ। ਉਧਰ ਇਸ ਸਿੱਖਿਆ ਕ੍ਰਾਂਤੀ ਨੇ ਅਕਾਲੀ ਦਲ ਨੇ ਵੀ ਵੱਖਰੇ ਅੰਦਾਜ਼ ਵਿੱਚ ਤੰਜ ਕੱਸਿਆ ਹੈ।
ਇੱਕ ਉਦਘਾਟਨ ਜਿਹਦੇ ਤੇ ਮੈਂ ਰਾਜ ਮਿਸਤਰੀਆਂ ਦੇ ਤੇ ਮਜ਼ਦੂਰਾਂ ਦੇ ਨਾਮ ਵੀ ਲਿਖਦਾ ਹੁੰਦਾ, ਜਿਨ੍ਹਾਂ ਦੇ ਕਰ ਕਮਲਾਂ ਨਾਲ ਇਹ ਕੰਧ ਬਣੀ ਹੈ। ਠੀਕ ਹੈ। ਚਾਰ ਇੱਕ ਦਾ ਮਸਾਲਾ, ਚਾਰ ਇੱਕ ਦਾ ਗਾਰਾ ਤਾਂ ਉਹਨਾਂ ਨੇ ਫੜਾਇਆ ਨਾ, ਮੈਂ ਤਾਂ ਨਹੀਂ ਆਇਆ ਨਾ ਇੱਥੇ ਗਾਰਾ ਫੜਾਉਣ ਤੇ ਇੱਟਾਂ ਫੜਾਉਣ, ਠੀਕ ਹੈ ਨਾ? ਤੇ ਫਿਰ ਕਰ ਕਮਲ ਮੇਰੇ ਕਿਵੇਂ ਹੋ ਗਏ ਜੀ? ਇਹ ਲੀਡਰ ਆਪਦਾ ਨਾਂ ਲਿਖ ਲੈਂਦੇ ਨੇ ਕਿ ਫਲਾਨੇ ਦੇ ਕਰ ਕਮਲਾਂ ਨਾਲ ਬਣੀ ਹੈ। ਜਿਨ੍ਹਾਂ ਦੇ ਕਰ ਕਮਲਾਂ ਨਾਲ ਬਣੀ ਹੈ, ਮੈਂ ਉਹਨਾਂ ਦਾ ਨਾਂ ਵੀ ਲਿਖਿਆ। ਠੀਕ ਹੈ। ਠੀਕ ਹੈ ਨਾ?
ਸਿੱਖਿਆ ਮੰਤਰੀ ਸਾਹਿਬ ਨੇ ਪਖਾਨਿਆਂ ਦੀ ਮੁਰੰਮਤ ਤੇ ਚਾਰ ਦੀਵਾਰੀ ਨੂੰ ਸਿੱਖਿਆ ਕ੍ਰਾਂਤੀ ਦੱਸਿਆ। ਦਾਅਵਾ ਕੀਤਾ ਜਾ ਰਿਹਾ ਕਿ ਸਰਕਾਰੀ ਸਕੂਲਾਂ ਨੂੰ ਨਿੱਜੀ ਸਕੂਲਾਂ ਵਰਗਾ ਬਣਾ ਦਿੱਤਾ ਗਿਆ ਹੈ, ਪਰ ਕੀ ਇਹ ਸਰਕਾਰ ਦੇ ਕੰਮਾਂ ਵਿੱਚ, ਸਰਕਾਰ ਦੇ ਫਰਜ਼ਾਂ ਵਿੱਚ ਨਹੀਂ ਆਉਂਦਾ? ਕੀ ਇਹ ਇੰਨੀ ਵੱਡੀ ਉਪਲਬਧੀ ਵਾਲੀ ਗੱਲ ਹੈ ਕਿ ਬਕਾਇਦਾ ਇਸ ਦੇ ਲਈ ਸਮਾਗਮ ਰੱਖੇ ਜਾਣ? ਪਰ ਇੱਥੇ ਵੱਡਾ ਸਵਾਲ ਇਹ ਵੀ ਹੈ ਕਿ ਮੰਤਰੀ ਸਾਹਿਬ ਇਹ ਜਾਣਕਾਰੀ ਜਨਤਕ ਕਰਨਗੇ ਕਿ ਸਰਕਾਰ ਦੇ ਮੰਤਰੀਆਂ ਤੇ ਵਿਧਾਇਕਾਂ ਤੇ ਵੱਡੇ ਅਹੁਦੇ ਤੇ ਬੈਠੇ ਅਫਸਰਾਂ ਦੇ ਪਰਿਵਾਰਾਂ ਦੇ ਕਿੰਨੇ ਬੱਚੇ ਅੱਜ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਨੇ, ਤੇ ਸਾਫ਼ ਕਰਨਗੇ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੇ ਲੋਕਾਂ ਨੂੰ ਹੋਰ ਪਖਾਨਿਆਂ ਦੇ ਉਦਘਾਟਨ ਵੇਖਣ ਨੂੰ ਮਿਲਣਗੇ ਜਾਂ ਨਹੀਂ, ਜਿਨ੍ਹਾਂ ਦੀ ਉਸਾਰੀ ਅਤੇ ਮੁਰੰਮਤ ਤੇ ਤੁਸੀਂ ਇੰਨਾ ਮਾਣ ਕਰ ਰਹੇ ਹੋ, ਕਿਉਂਕਿ ਵਿਚਾਰੇ ਪਖਾਨੇ ਤੇ ਚਾਰ ਦੀਵਾਰੀਆਂ ਵੀ ਬੜੀ ਆਸ ਉਮੀਦ ਨਾਲ ਸਰਕਾਰ ਵੱਲ ਵੇਖ ਰਹੀਆਂ ਨੇ ਕਿ ਪਹਿਲੀ ਵਾਰ ਤਾਂ ਕਿਸੇ ਸਰਕਾਰ ਨੇ ਸਾਡਾ ਇੰਨਾ ਮਾਣ ਤਾਣ ਕੀਤਾ, ਸਾਡਾ ਨਾਂ ਬਕਾਇਦਾ ਇੰਨਾ ਕਾਲੇ ਪੱਥਰਾਂ ਤੇ ਵੱਡੇ ਵੱਡੇ ਅੱਖਰਾਂ ਵਿੱਚ ਲਿਖਿਆ। ਹੁਣ ਅੱਗੇ ਪਤਾ ਨਹੀਂ ਸਾਡਾ ਕੀ ਬਣੂ, ਸਾਨੂੰ ਕੋਈ ਪੁੱਛੂ ਜਾਂ ਨਹੀਂ। ਦੱਸੋ ਕੀ ਸਮਝੀਏ? ਬਰਨਾਲਾ ਤੋਂ ਆਸ਼ੀਸ਼ ਸ਼ਰਮਾ ਦੇ ਨਾਲ ਬਿਊਰੋ ਰਿਪੋਰਟ, PTC news.